Captain Amrinder Singh mission ਦੋ ਹਜ਼ਾਰ ਸਤਾਰਾਂ ਲਈ ਰੈਲੀਆਂ ਕਰ ਰਹੇ ਨੇ। ਅਮਰਿੰਦਰ ਸਿੰਘ ਨੇ ਜਲੰਧਰ ਤੋਂ ਬਾਅਦ ਗੁਰਦਾਸਪੁਰ 'ਚ ਰੈਲੀ ਕੀਤੀ। ਕੈਪਟਨ ਦੀਆਂ ਰੈਲੀਆਂ ਤੇ ਡਿਪਟੀ ਸੀਐਮ Sukhbir Badal ਨੇ ਕਿਹਾ ਸੀ, ਵਾਧੂ ਗਰਮੀ ਹੋਣ ਕਾਰਨ ਕੈਪਟਨ ਮੈਦਾਨ ਛੱਡ ਕੇ ਭੱਜ ਜਾਣਗੇ। Sukhbir Badal ਨੂੰ ਜਵਾਬ Captain Amrinder ਸਿੰਘ ਨੇ ਕੁਝ ਇਸ ਅੰਦਾਜ਼ 'ਚ ਦਿੱਤਾ।
ਕੈਪਟਨ ਸਾਹਿਬ ਨਾਨ ਸੀਰੀਅਸ ਪੋਲੀਟੀਸ਼ੀਅਨ। ਹੁਣ ਮੈਨੂੰ ਲੱਗਦਾ ਪੰਦਰਾਂ ਕੁ ਦਿਨ ਹੋਣਗੇ, ਫਿਰ ਜੋ ਗਰਮੀ ਜ਼ਿਆਦਾ ਪੈ ਜਾਊਗੀ, ਉਹਨੇ ਫਿਰ ਤੋਂ ਭੱਜ ਜਾਣਾ। ਤੋ ਇਸ ਕਰਕੇ ਉਹਨਾਂ ਦਾ ਅਸੀਂ ਕੋਈ ਸੀਰੀਅਸਲੀ ਨਹੀਂ ਲੈਂਦੇ।
ਮੇਰੀ ਸ਼ਰਤ ਨਹੀਂ ਤੇਰੇ ਨਾਲ ਕਾਕਾ, ਤੂੰ ਆ ਜਾ ਮੈਦਾਨ ਦੇ ਵਿੱਚ ਔਰ ਤੈਨੂੰ ਐਤਕੀ ਮੂਧਾ ਮਾਰ ਕੇ ਛੱਡਾਂਗੇ ਅਸੀਂ ਜਦ ਤੂੰ ਦੋ ਹਜ਼ਾਰ ਸਤਾਰਾਂ ਆਉਣਾ। ਔਰ ਇਹ ਨਾ ਸਮਝ ਮੈਂ ਕਿਤੇ ਜਾਣਾ ਹੈ, ਜਿੱਥੇ ਤੂੰ ਜਾਏਗਾ ਮੈਂ ਉੱਥੋਂ ਦੁੱਗਣਾ ਜਾਊਂਗਾ ਇੱਥੇ ਪੰਜਾਬ ਦੇ ਵਿੱਚ ਤੇਰਾ ਇੱਥੇ ਪ੍ਰਬੰਧ ਕਰਨ ਲਈ। ਤੈਨੂੰ ਨਹੀਂ ਮੈਂ ਇੱਥੇ ਛੱਡਣਾ, ਤੂੰ ਜੋ ਮਰਜ਼ੀ ਕਰ।